ਹੁਕਮ ਕਰਿਆ ਤੂੰ ਚੱਕੀ ਚਲਾਣੀ ਹੈ, ਤਾਂ ਚੱਕੀ ਆਪਣੇ ਆਪ ਚੱਲੀ। ਤੋ ਜਿਹੜੀ ਅੱਜ ਬਿਰਾਜਮਾਨ ਹੈ, ਸਤਿਗੁਰੂ ਮਹਾਰਾਜ ਨੇ ਜਿਉਂ ਹੀ ਆਪਣਾ ਪੈਰ ਟੱਚ ਕਰਿਆ, ਸੱਜੇ ਅੰਗੂਠੇ ਨੂੰ ਟੱਚ ਕੀਤਾ, ਤਾਂ ਉੱਥੋਂ ਜਲ ਦਾ ਫੁਆਰਾ ਉੱਠਿਆ। ਤੋ ਇਹ ਅੱਜ ਨਿਰੰਤਰ ਜਿਹੜਾ
महाराज जी ने पत्थर हटाया तो यहाँ से फिर पानी को बोला महाराज सतगुरु रविदास महाराज भी राजन जहाँ जहाँ तक बगले बागले तुम घोड़ा पे चढ़ के वहाँ 20 किले दूर बगे।
ਫਿਰ ਇੱਕ ਅਲੌਕਿਕ ਸ਼ਕਤੀ ਹੋਈ ਜਿੱਥੇ ਦੁੱਧ ਦੀ ਧਾਰਾ ਵਗੀ। ਅੱਜ ਹਜ਼ਾਰਾਂ ਹੀ ਸੰਗਤਾਂ ਇੱਥੇ ਆਉਂਦੀਆਂ ਔਰ ਨਤਮਸਤਕ ਹੁੰਦੀਆਂ।
ਤੁਹਾਡੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕਿ ਸਾਡਾ ਕੰਮ ਹੈ ਸੰਗਤ।
ਕਹਿੰਦੇ ਇਹ ਪਿੰਡ ਜਿਹੜਾ ਇਹ ਰਵਿਦਾਸ ਜੀ ਵੱਲੋਂ ਵਸਾਇਆ ਗਿਆ ਆ।
ਜੀ ਜੀ।
ਕੀ ਇਤਿਹਾਸ ਆ ਜੀ ਇੱਥੇ ਦਾ ਜੀ?
ਇਸ ਸਥਾਨ ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਸਨ 1515 ਈਸਵੀ ਦੇ ਅੰਦਰ ਆ ਕੇ ਇਸ ਧਰਤੀ ਨੂੰ ਭਾਗ ਲਾਏ ਸੀ।
ਜੀ।
ਇਸ ਨਗਰ ਦਾ ਨਾਮ ਸੀ ਖੁਰਾਲੀ, ਪਰ ਜਦੋਂ ਗੁਰੂ ਸਾਹਿਬ ਨੇ ਇਸ ਧਰਤੀ ਨੂੰ ਭਾਗ ਲਾਏ, ਇਸ ਨਗਰ ਦਾ ਨਾਮ ਸ਼੍ਰੀ ਖੁਰਾਲਗੜ੍ਹ ਸਾਹਿਬ ਬਣ ਗਿਆ। ਤੇ ਇਸ ਇਲਾਕੇ ਦਾ ਜਿਹੜਾ ਰਾਜਾ ਸੀ ਰਾਜਾ ਬੈਨ, ਔਰ ਇਸ ਦੇ ਵਿੱਚ ਸੰਤ ਮੀਰਾਂ ਜੀ ਦਾ ਮਾਸੜ ਸੀ। ਔਰ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਰਾਜੇ ਬੈਨ ਨੂੰ ਆਪਣੇ ਚਰਨਾਂ ਦੇ ਨਾਲ ਜੋੜਿਆ। ਸਾਡੇ ਬਜ਼ੁਰਗ ਹੋਏ ਬਾਬਾ ਧੰਨਾ ਜੀ, ਬਾਬਾ ਦੇਵੀਆ ਜੀ, ਜਿਨ੍ਹਾਂ ਦਾ ਘਰ ਹੁੰਦਾ ਸੀ। ਬਾਬਾ ਧੰਨਾ ਬਾਬਾ ਦੇਵੀਆ ਜੀ ਨੂੰ ਸੰਤ ਮੀਰਾਂ ਜੀ ਦੇ ਕੋਲੋਂ ਲਗਨ ਲੱਗਦੀ ਹੈ ਬਾਣੀ ਸੁਣ ਕੇ। ਔਰ ਬਾਬਾ ਧੰਨਾ ਦੇਵੀਆ ਜੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕਰਨ ਵਾਸਤੇ ਸੀਰ ਗੋਵਰਧਨਪੁਰ ਕਾਂਚੀ ਵਾਰਾਣਸੀ ਜਾਂਦੇ ਨੇ। ਉੱਥੇ ਜਾ ਕੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਦਰਸ਼ਨ ਕੀਤੇ, ਕਾਫੀ ਸਮਾਂ ਗੁਰੂ ਸਾਹਿਬ ਦੇ ਕੋਲ ਰਹੇ ਨੇ। ਤੇ ਜਦੋਂ ਬਾਬਾ ਧੰਨਾ ਬਾਬਾ ਦੇਵੀਆ ਜੀ ਵਾਪਸ ਆਪਣੇ ਘਰ ਨੂੰ ਆਉਣ ਲੱਗੇ, ਉਦੋਂ ਫਿਰ ਗੁਰੂ ਸਾਹਿਬ ਨੇ ਰਾਜਾ ਸਤਿਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਨੇ ਧੰਨਾ ਦੇਵੀਆ ਜੀ ਨੂੰ ਕਿਹਾ ਕਿ ਧੰਨਿਆ, ਐਡੀ ਦੂਰ ਤੋਂ ਚੱਲ ਕੇ ਆਏ ਹੋ, ਕੋਈ ਮਨ ਦੀ ਇੱਛਾ, ਕੋਈ ਮਨ ਦੀ ਭਾਵਨਾ ਤੇ ਦੱਸ ਭਾਈ, ਤੇਰੇ ਮਨ ਦੀ ਇੱਛਾ ਪੂਰੀ ਕਰ ਦਈਏ। ਤੇ ਉਦੋਂ ਬਾਬਾ ਧੰਨਾ ਜੀ ਨੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਬੇਨਤੀ ਕੀਤੀ ਸੀ, ਪਾਤਸ਼ਾਹ ਕਿਰਪਾ ਕਰੋ ਕਿਤੇ ਸਾਡੇ ਘਰ ਨੂੰ ਭਾਗ ਲਾਇਓ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਬਾਬਾ ਧੰਨਾ ਜੀ ਨੂੰ ਕਿਹਾ ਕਿ ਧੰਨਿਆ, ਸਮਾਂ ਬਣੇਗਾ ਅਸੀਂ ਤੇਰੇ ਘਰ ਜ਼ਰੂਰ ਆਵਾਂਗੇ, ਆਪਣੇ ਘਰ ਜਾ ਕੇ ਸੰਗਤਾਂ ਨੂੰ ਬਾਣੀ ਦੇ ਨਾਲ ਜੋੜਿਆ ਕਰ। ਤੇ ਬਾਬਾ ਧੰਨਾ ਦੇਵੀਆ ਜੀ ਕਾਂਚੀ ਵਾਰਾਣਸੀ ਤੋਂ ਵਾਪਸ ਆਪਣੇ ਘਰ ਆ ਗਏ। ਇੱਥੇ ਘਰ ਸੀ ਬਾਬਾ ਧੰਨਾ ਦੇਵੀਆ ਜੀ ਦਾ।
ਠੀਕ ਹੈ ਜੀ।
ਜਦੋਂ ਬਾਬਾ ਧੰਨਾ ਦੇਵੀ ਜੀ ਇੱਥੇ ਆਪਣੇ ਘਰ ਆਏ, ਇੱਥੇ ਆ ਕੇ ਫਿਰ ਸੰਗਤ ਨੂੰ ਬਾਣੀ ਦੇ ਨਾਲ ਜੋੜਦੇ ਨੇ। ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, ਭਾਦੋਂ ਦਾ ਜੇਠਾ ਐਤਵਾਰ ਸਨ 1515 ਈਸਵੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਇਸ ਧਰਤੀ ਤੇ ਆਏ ਨੇ। ਜਦੋਂ ਗੁਰੂ ਸਾਹਿਬ ਇਸ ਧਰਤੀ ਤੇ ਆਏ ਨੇ, ਸਤਿਗੁਰੂ ਹਰ ਰੋਜ਼ ਸੰਗਤਾਂ ਨੂੰ ਨਾਮ ਬਾਣੀ ਦੇ ਨਾਲ ਜੋੜਦੇ ਨੇ। ਸਤਿਗੁਰੂ ਹਰ ਰੋਜ਼ ਸੰਗਤਾਂ ਨੂੰ ਇਸ ਸਥਾਨ ਤੇ ਸਤਸੰਗ ਦੇ ਨਾਲ ਜੋੜਦੇ ਨੇ। ਜਦੋਂ ਇਸ ਗੱਲ ਦਾ ਵਿਪਰ ਲੋਕਾਂ ਨੂੰ ਪਤਾ ਲੱਗਿਆ। ਉਹਨਾਂ ਨੇ ਸ਼ਿਕਾਇਤ ਕੀਤੀ ਰਾਜੇ ਬੈਨ ਦੇ ਕੋਲ ਕਿ ਰਾਜਨ, ਤੁਹਾਡੇ ਰਾਜ ਦੇ ਅੰਦਰ ਇੱਕ ਸ਼ੂਦਰ ਨਾਮ ਜਪ ਰਿਹਾ, ਜਿਹੜਾ ਕਿ ਸਾਡਾ ਕੰਮ ਹੈ, ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਇਹ ਸਾਡਾ ਕੰਮ ਹੈ। ਇੱਕ ਸ਼ੂਦਰ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜ ਰਿਹਾ, ਕਿਉਂ ਨਾ ਉਹਨਾਂ ਨੂੰ ਸਜ਼ਾ ਦਿੱਤੀ ਜਾਵੇ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਸਜ਼ਾ ਲਾਈ ਗਈ ਖਰਾਸ ਚੱਕੀ ਚਲਾਉਣ ਦੀ। ਉਹ ਚੱਕੀ ਜਿਹੜੀ ਦੋ ਬਲਦਾਂ ਦੇ ਨਾਲ ਚੱਲਦੀ ਸੀ, ਤੇ ਪਾਤਸ਼ਾਹ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ, ਇਹ ਜਿਹੜਾ ਖਰਾਸ ਚੱਕੀ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਚੱਲਣ ਲੱਗ ਪਿਆ। ਤੇ ਗੁਰੂ ਸਾਹਿਬ ਦੇ ਇਸ ਕੌਤਕ ਨੂੰ ਦੇਖ ਕੇ ਰਾਜਾ ਬੈਨ ਫਿਰ ਗੁਰੂ ਸਾਹਿਬ ਦਾ ਸੇਵਕ ਬਣਿਆ ਔਰ ਰਾਜਾ ਬੈਨ ਸਤਿਗੁਰੂ ਰਵਿਦਾਸ ਮਹਾਰਾਜ ਦੇ ਚਰਨਾਂ ਦੇ ਉੱਤੇ ਢੇਰੀ ਹੋ ਗਿਆ। ਕਹਿਣ ਲੱਗਾ, ਪਾਤਸ਼ਾਹ ਮੇਰੇ ਤੇ ਕਿਰਪਾ ਕਰੋ, ਮੈਨੂੰ ਵੀ ਬਖਸ਼ ਦਿਓ। ਤੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਕਿਰਪਾ ਕੀਤੀ, 4 ਸਾਲ 2 ਮਹੀਨੇ 11 ਦਿਨ ਇਸ ਸਥਾਨ ਤੇ ਰਹਿ ਕਰਕੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਦਾ ਪੁਰਾਤਨ ਤਪ ਸਥਾਨ, ਉਹ ਖਰਾਸ ਚੱਕੀ, ਉਹ ਅਨਾਜ ਤੋਲਣ ਵਾਲੇ ਵੱਟੇ ਇਸ ਸਥਾਨ ਤੇ ਦਰਸ਼ਨਾਂ ਲਈ ਮੌਜੂਦ ਹਨ।
ਇਹ ਪਏ ਹੋਏ ਆ ਜੀ ਇੱਥੇ?
ਹਾਂਜੀ, ਦਰਸ਼ਨਾਂ ਵਾਸਤੇ ਮੌਜੂਦ ਨੇ।
ਠੀਕ ਹੈ ਜੀ।
ਤੇ ਇਸ ਸਥਾਨ ਦੇ ਉੱਤੇ 1 ਫਰਵਰੀ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। 30 ਤਰੀਕ ਨੂੰ ਵਿਸ਼ਾਲ ਨਗਰ ਕੀਰਤਨ ਹੋਣਗੇ, ਜਿਹੜੀ ਪਿੰਡ ਦੀ ਪਰਿਕਰਮਾ ਕਰਨਗੇ। 1 ਤਰੀਕ ਨੂੰ ਸਤਿਗੁਰੂ ਰਵਿਦਾਸ ਮਹਾਰਾਜ ਦਾ ਪ੍ਰਕਾਸ਼ ਦਿਹਾੜਾ ਬਹੁਤ ਵੱਡੇ ਪੱਧਰ ਤੇ ਮਨਾਇਆ ਜਾਵੇਗਾ। ਤੇ ਇਸ ਸਥਾਨ ਦੇ ਉੱਤੇ ਗੁਰੂ ਕੇ ਪਾਵਨ ਸਥਾਨਾਂ ਦੀਆਂ ਕਾਰ ਸੇਵਾਵਾਂ ਚੱਲਦੀਆਂ ਨੇ, ਦਰਬਾਰ ਸਾਹਿਬ ਬਣ ਰਹੇ ਹਨ। ਧੰਨ ਮਾਤਾ ਕਲਸਾ ਯਾਤਰੀ ਨਿਵਾਸ ਦੇ, ਜਿਹਦੇ ਵਿੱਚ 50 ਕਮਰਿਆਂ ਦਾ ਯਾਤਰੀ ਨਿਵਾਸ ਹੈ ਜਿਹੜਾ ਉਹ ਬਣਾਇਆ ਜਾ ਰਿਹਾ ਹੈ। ਸੋ ਦੇਸਾਂ ਵਿਦੇਸ਼ਾਂ ਦੀ ਸੰਗਤ ਨੂੰ ਬੇਨਤੀ ਹੈ, ਆਓ ਭਾਈ ਆਪਾਂ ਰਲ ਮਿਲ ਕਰਕੇ ਇਸ ਸਥਾਨ ਦੀ ਸੇਵਾ ਕਰੀਏ, ਸਤਿਗੁਰਾਂ ਦੇ ਦਰ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਜੀ।
ਠੀਕ ਹੈ ਬਾਬਾ ਜੀ, ਆਪਾਂ ਉਹ ਚੱਕੀ ਵੀ ਦਰਸ਼ਨ ਕਰਨੇ ਜੀ, ਉਹ ਫਿਰ ਕਿੱਥੇ?
ਬਿਲਕੁਲ ਜੀ, ਅੰਦਰ ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ, ਨਾਲ ਆ ਜਾਓ, ਦੱਸ ਦਿਓ ਜੀ।
ਇਹ ਉਹ ਸਥਾਨ ਹੈ ਜਿੱਥੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ 4 ਸਾਲ 2 ਮਹੀਨੇ 11 ਦਿਨ ਰਹਿ ਕੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਇਹ ਸਤਿਗੁਰੂ ਰਵਿਦਾਸ ਮਹਾਰਾਜ ਜੀ ਦੇ ਸਮੇਂ ਦਾ ਪੁਰਾਤਨ ਸਥਾਨ ਹੈ। 1515 ਦੇ ਵਿੱਚ ਮਹਾਰਾਜ ਜੀ ਇਸ ਸਥਾਨ ਤੇ ਆਏ ਸੀ ਔਰ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ। ਇਹ ਮਹਾਰਾਜ ਜੀ ਦੇ ਸਮੇਂ ਦਾ ਪੁਰਾਤਨ ਸਥਾਨ ਹੈ।
ਇਹ ਉਸੇ ਤਰ੍ਹਾਂ ਬਣਿਆ ਹੋਇਆ ਜੀ?
ਬਿਲਕੁਲ ਉਸੇ ਤਰ੍ਹਾਂ ਬਣਿਆ ਹੋਇਆ ਮਹਾਰਾਜ ਦੇ ਸਮੇਂ ਦਾ।
ਠੀਕ ਹੈ ਜੀ। ਇਹ ਚੱਕੀ ਹੈ ਜੀ?
ਇਹ ਉਹ ਖਰਾਸ ਚੱਕੀ ਹੈ ਜਿਹੜੀ ਰਾਜੇ ਬੈਨ ਨੇ ਗੁਰੂ ਸਾਹਿਬ ਨੂੰ ਸਜ਼ਾ ਲਾਈ ਸੀ ਤੇ ਪਾਤਸ਼ਾਹ ਨੇ ਕਿਰਪਾ ਕੀਤੀ, ਇਸ ਖਰਾਸ ਦੇ ਵੱਲ ਸਵੱਲੀ ਨਿਗਾਹ ਪਾਈ।
ਖਰਾਬ ਚੱਕੀ, ਠੀਕ ਹੈ ਜੀ।
ਇਹ ਜਿਹੜਾ ਖਰਾਸ ਹੈ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਣੇ ਆਪ ਹੀ ਚੱਲਣ ਲੱਗ ਪਿਆ ਸੀ। ਇਹ ਉਹਨਾਂ ਦੇ ਸਮੇਂ ਦਾ ਖਰਾਸ ਚੱਕੀ ਹੈ ਔਰ ਇਹ ਜਿਹੜੀ ਰਾਜੇ ਬੈਨ ਦੀ ਰਾਜਸ਼ਾਹੀ ਮੋਹਰ ਹੈ ਇਸ ਖਰਾਸ ਦੇ ਉੱਤੇ ਲੱਗੀ ਹੋਈ ਹੈ।
ਅੱਛਾ ਜੀ।
ਇਹ ਮਹਾਰਾਜ ਜੀ ਦੇ ਸਮੇਂ ਦੀ ਉਹ ਪੁਰਾਤਨ ਚੱਕੀ ਹੈ।
ਠੀਕ, ਇਹ ਹਜੇ ਤੱਕ ਵੀ ਚੱਲਦੀ ਹੈ ਨਾ ਜਿੱਦਾਂ?
ਹਾਂ, ਚੱਲਦੀ ਹੈ ਹੱਥ ਨਾਲ।
ਕਿਆ ਬਾਤ।
ਉਹਨਾਂ ਦੀ ਕਿਰਪਾ ਆ ਕਿ ਇੰਨੀ ਬਲਦਾਂ ਨਾਲ ਚੱਲਣ ਵਾਲੀ ਹੁਣ ਹੱਥ ਨਾਲ ਚੱਲਦੀ ਪਈ ਹੈ ਇਸ ਟਾਈਮ, ਹੈ ਨਾ ਜੀ?
ਬਿਲਕੁਲ, ਸਤਿਗੁਰਾਂ ਦੀ ਕਿਰਪਾ ਜੀ।
ਕਿਰਪਾ ਹੈ ਜੀ। ਅੱਛਾ ਜੀ।
ਇਹ ਬਾਬਾ ਧੰਨਾ ਬਾਬਾ ਦੇਵੀਆ ਜੀ ਦੇ ਸਮਾਰਕ ਬਣੇ ਹੋਏ ਨੇ।
ਠੀਕ ਹੈ ਜੀ।
ਬਾਬਾ ਧੰਨਾ ਦੇਵੀਆ ਜੀ ਗੁਰੂ ਸਾਹਿਬ ਦੇ ਸੇਵਕ ਹੋਏ ਨੇ, ਜਿਹੜੇ ਕਾਂਚੀ ਵਾਰਾਣਸੀ ਗਏ ਸੀ ਔਰ ਸਤਿਗੁਰਾਂ ਨੂੰ ਬੇਨਤੀ ਕੀਤੀ ਸੀ, ਪਾਤਸ਼ਾਹ ਕਿਰਪਾ ਕਰੋ, ਸਾਡੇ ਘਰ ਨੂੰ ਭਾਗ ਲਾਇਓ, ਤੇ ਉਹਨਾਂ ਦੇ ਯਾਦਗਾਰ ਬਣੀਆਂ ਹੋਈਆਂ ਨੇ।
ਜੀ। ਜੀ। ਬਾਬਾ ਜੀ, ਇੱਕ ਗੱਲ ਪੁੱਛਣੀ ਭੁੱਲ ਗਿਆ, ਕਈ ਆਪਾਂ ਸੁਣਦੇ ਨੇ ਛੋਟੀ ਕਾਂਚੀ ਵੀ ਕਹਿੰਦੇ ਆ,
ਹਾਂ, ਇਹ ਪਾਤਸ਼ਾਹ ਨੇ ਇਸ ਸਥਾਨ ਨੂੰ ਵਰ ਦਿੱਤਾ ਹੋਇਆ ਕਿ ਜਿਹੜਾ ਇਨਸਾਨ ਕਾਂਚੀ ਦੂਰ ਹੈ, ਨਹੀਂ ਜਾ ਸਕਦਾ, ਉਹ ਖੁਰਾਲਗੜ੍ਹ ਸਾਹਿਬ ਆ ਕੇ ਆਪਣੀ ਹਾਜ਼ਰੀ ਭਰੇ, ਮੈਂ ਉਹਦੀ ਹਾਜ਼ਰੀ ਦਰਗਾਹ ਦੇ ਵਿੱਚ ਪ੍ਰਵਾਨ ਕਰਾਂਗਾ।
ਤਾਂ ਕਰਕੇ ਛੋਟਾ ਕਾਂਚੀ ਕਹਿੰਦੇ, ਦਰਜਾ ਦਿੱਤਾ ਗਿਆ ਹੈ।
ਇਹ ਸਤਿਗੁਰਾਂ ਨੇ ਇਹਨੂੰ ਕਾਂਚੀ ਦਾ ਜਿਹੜਾ ਦਰਜਾ ਦਿੱਤਾ ਹੋਇਆ।
ਠੀਕ ਹੈ ਜੀ।
ਇਹ ਜਿਹੜੇ ਪੁਰਾਤਨ ਬਰਤਨ ਨੇ, ਜਦੋਂ ਇਸ ਸਥਾਨ ਦੀ ਉਸਾਰੀ ਹੋਈ ਉਦੋਂ ਇਹ ਖੁਦਾਈ ਦੇ ਦੌਰਾਨ ਇਹ ਬਰਤਨ ਮਿਲੇ ਸੀ।
ਹਾਂਜੀ।
ਇਹ ਅਨਾਜ ਤੋਲਣ ਵਾਲੇ ਪੱਥਰ ਨੇ, ਜਿਨ੍ਹਾਂ ਦੇ ਨਾਲ ਅਨਾਜ ਤੋਲ ਕੇ ਉਦੋਂ ਸੰਗਤ ਦੇ ਵਿੱਚ ਵਰਤਾਇਆ ਜਾਂਦਾ ਸੀ। ਇਹ ਮਹਾਰਾਜ ਦੇ ਸਮੇਂ ਦੇ ਅਨਾਜ ਤੋਲਣ ਵਾਲੇ ਵੱਟੇ ਨੇ।
ਅੱਛਾ ਜੀ।
ਇਹ ਜਿਹੜੀਆਂ ਇੱਟਾਂ ਨੇ, ਇਹ ਇਹਨਾਂ ਇੱਟਾਂ ਦੇ ਨਾਲ ਤਪ ਸਥਾਨ ਦੀ ਉਸਾਰੀ ਕਰਵਾਈ ਗਈ ਸੀ।
ਅੱਛਾ ਜੀ।
ਬਹੁਤ ਚੌੜੀਆਂ ਇੱਟਾਂ ਨੇ। ਇਹ ਜਦੋਂ ਦਰਵਾਜ਼ਾ ਕੱਢਿਆ, ਉਹਦੀਆਂ ਇੱਟਾਂ ਜਿਹੜੀਆਂ ਸੰਭਾਲ ਕੇ ਰੱਖੀਆਂ ਹੋਈਆਂ ਨੇ, ਇਹ ਤਪ ਸਥਾਨ ਦੀ ਉਸਾਰੀ ਦੀਆਂ।
ਬਿਲਕੁਲ ਜੀ।
ਔਰ ਇਹ ਜਿਹੜੀ ਸਿਲਾ ਹੈ, ਬਾਬਾ ਧੰਨਾ ਜੀ ਦੀ ਸਿਲਾ ਹੈ, ਜਿਹਦੇ ਤੇ ਬਾਬਾ ਧੰਨਾ ਜੀ ਜੋੜੇ ਗੰਢਣ ਦਾ ਕੰਮ ਕਰਦੇ ਸੀ।
ਅੱਛਾ ਜੀ।
ਇਹ ਉਹਨਾਂ ਦੇ ਸਮੇਂ ਦੀ ਸਿਲਾ ਹੈ।
ਠੀਕ ਹੈ ਜੀ।
ਤੇ ਰਾਜਾ ਬੈਨ ਫਿਰ ਆਪਣੇ ਹੱਥੀਂ ਇਸ ਸਥਾਨ ਦੀ ਉਸਾਰੀ ਕਰਵਾਈ ਸੀ ਰਾਜੇ ਬੈਨ ਨੇ।
ਅੱਛਾ ਜੀ।
ਤੇ ਇਹ ਉਸਾਰੀ ਹੋ ਰਹੀ ਹੈ ਤਪ ਸਥਾਨ ਦੇ।
ਪਹਿਲਾਂ ਪਿੱਪਲ ਹੁੰਦਾ ਸੀ, ਹੈ ਨਾ ਜੀ?
ਇੱਥੇ ਪਿੱਪਲ ਦਾ ਦਰਖਤ ਹੁੰਦਾ ਸੀ ਬਹੁਤ ਵੱਡਾ, ਜਿੱਥੇ ਹੁਣ ਨਿਸ਼ਾਨ ਸਾਹਿਬ ਲੱਗਾ ਹੋਇਆ।
ਜੀ।
ਆਲੇ ਦੁਆਲੇ ਸਾਡੇ ਆਪਣੇ ਬਜ਼ੁਰਗਾਂ ਦੇ ਘਰ ਹੁੰਦੇ ਸੀ ਤੇ ਇਹ ਸੰਗਤ ਨਾਲ ਸੇਵਾ ਕਰ ਰਹੀ ਹੈ।
ਠੀਕ ਹੈ ਜੀ।
ਇਹ ਜਿਹੜਾ ਦ੍ਰਿਸ਼ ਹੈ, ਇਹ ਉਸ ਸਮੇਂ ਦਾ ਦ੍ਰਿਸ਼ ਹੈ ਜਦੋਂ ਗੁਰੂ ਸਾਹਿਬ ਇੱਥੇ ਆਏ ਸੀ ਤੇ ਇਹ ਪਿੱਪਲ ਦੇ ਦਰਖਤ ਦੇ ਥੱਲੇ ਬੈਠ ਕੇ ਪਾਤਸ਼ਾਹ ਨੇ ਸੰਗਤ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਕੀਤਾ ਸੀ।
ਹਾਂਜੀ।
ਤੇ ਸੰਗਤਾਂ ਬੈਠੀਆਂ ਨੇ, ਸੰਤ ਮੀਰਾਂ ਜੀ ਬੈਠੇ ਹੋਏ ਨੇ ਤੇ ਇਹ ਉਹਨਾਂ ਦੇ ਸਮੇਂ ਦਾ ਦ੍ਰਿਸ਼ ਹੈ। ਉਦੋਂ ਜਿਹੜਾ ਸਥਾਨ ਬਣਿਆ ਨਹੀਂ ਸੀ, ਉਦੋਂ ਮਹਾਰਾਜ ਹਲੇ ਆਏ ਸੀ ਤੇ ਇਸ ਸਥਾਨ ਤੇ ਫਿਰ ਗੁਰੂ ਸਾਹਿਬ ਨੇ ਸੰਗਤ ਨੂੰ ਨਾਮ ਬਾਣੀ ਨਾਲ ਜੋੜਨਾ ਕੀਤਾ ਸੀ।
ਅੱਛਾ ਜੀ।
ਸੰਗਤ ਕਰ ਰਹੀ ਹੈ ਸੰਗਤ ਸਾਰੀ, ਤੇ ਬਾਬਾ ਧੰਨਾ ਦੇਵ ਜੀ ਬੈਠੇ ਨੇ, ਸੰਤ ਮੀਰਾਂ ਜੀ ਬੈਠੇ ਨੇ। ਦ੍ਰਿਸ਼ ਜਿਹੜਾ ਉਸ ਸਮੇਂ ਦਾ ਹੈ
ਉਸ ਸਮੇਂ ਦਾ, ਠੀਕ ਹੈ ਬਾਬਾ ਜੀ। 1 ਤਰੀਕ ਨੂੰ ਮਨਾ ਰਹੇ ਇੱਥੇ, ਹੈ ਨਾ ਜੀ?
ਜੀ। 1 ਫਰਵਰੀ ਨੂੰ ਮਨਾ ਰਹੇ ਹਾਂ ਜੀ।
1 ਫਰਵਰੀ ਨੂੰ ਮਨਾ ਰਹੇ ਆ।
ਬਿਲਕੁਲ ਜੀ, ਬਿਲਕੁਲ।
ਠੀਕ ਹੈ। ਬਹੁਤ ਲੋਕਾਂ ਦੀ ਸੋਚ ਤੋਂ ਦੂਰ ਆ ਕਿ ਇੱਥੇ ਵੀ ਇੱਦਾਂ ਦਾ ਸਥਾਨ ਹੋ ਸਕਦਾ। ਤੁਸੀਂ ਦੇਖ ਲਓ, ਰਵਿਦਾਸ ਜੀ ਨੇ ਇੱਥੇ ਵੀ ਆ ਕੇ ਭਗਤੀ ਕੀਤੀ ਆ, ਉਹਨਾਂ ਵੱਲੋਂ ਇਹ ਵਸਾਇਆ ਪਿੰਡ ਵਾ ਸਾਰਾ, ਜਿੰਨਾ ਪਿੰਡ ਵਾ ਇਹ ਉਹਨਾਂ ਵੱਲੋਂ ਵਸਾਇਆ ਗਿਆ ਆ। ਜਿੱਥੇ ਤੁਸੀਂ ਪਹਿਲਾਂ ਦੇਖਿਆ ਉਹ ਵੀ ਪਿੰਡ, ਤੇ ਇੱਥੇ ਇਸ ਸਥਾਨ ਤੇ ਆ ਕੇ ਭਗਤੀ ਕੀਤੀ ਆ ਤੇ ਇੱਥੇ ਜਲ ਨਿਕਲਦਾ ਆ। ਇਤਿਹਾਸ ਆ, ਉਹਨਾਂ ਨਾਲ ਜਾ ਕੇ ਗੱਲਬਾਤ ਕਰਦੇ ਆ। ਸ਼ਿਵਾਲਿਕ ਦੀਆਂ ਪਹਾੜੀਆਂ ਦੇ ਵਿੱਚ ਇੰਨਾ ਸੋਹਣਾ ਸਥਾਨ ਇਹ, ਤੇ ਜਿੱਥੇ ਉਹਨਾਂ ਦੇ ਪੈਰ ਦੇ ਗੂਠੇ ਦੇ ਨਾਲ ਨਿਕਲਿਆ ਪਵਿੱਤਰ ਸਰੋਵਰ ਨਿਕਲਿਆ ਸੀਗਾ ਨਾ। ਤੇ ਬਾਕੀ ਚੱਲਦੇ ਆ ਦੇਖ। ਜੀ ਬਾਬਾ ਜੀ, ਇਸ ਸਥਾਨ ਦਾ ਕੀ ਹੈਗਾ ਜੀ ਇਤਿਹਾਸ ਕੀ ਹੈ ਜੀ?
सतगुरु रविदास महाराज काशी में रहने वाले थे। स्वामी शिरोमणि सतगुरु रविदास महाराज जिसके हर एक कंट्री में, हर एक हरियाणा, पंजाब, उत्तर प्रदेश, महाराष्ट्र, कर्नाटका, जहाँ भी सतगुरु महाराज गए हैं, अपने प्रोग्राम संगत ਨੂੰ दर्शाए। तो 1515 ईस्वी में महाराज जी यहाँ आए, खरालगढ़ की धरती पवित्र कराया उन्होंने महाराज जी ने। वहाँ 4 साल 2 महीने 11 दिन महाराज जी ने बिताए, जहाँ वो राजा बैन सिंह की हुकूमत चलती थी जहाँ पे। तो सतगुरु महाराज का यहाँ हुशियारपुर में महाराज का फेरा लगवाया। तो यहाँ जो चेली थी उसकी मीराबाई, तो उसने महाराज जी लेने आए थे सतगुरु शिरोमणि सतगुरु रविदास महाराज। तो फिर यहाँ कोई भी पानी का साधन नहीं था जी। तो यहाँ फिर बैन सिंह राजा ने कहा भी पुत्री, तेरा सतगुरु महाराज रविदास ने कहो भाई यहाँ कोई पानी की व्यवस्था नहीं है, तो सतगुरु महाराज पानी की व्यवस्था करें। तो यहाँ हुशियारपुर में सतगुरु महाराज जी ने फेरा लगाया। तो यहाँ फिर अपने चरणों के नाल गुट्ठे के साथ महाराज जी ने पत्थर हटाया। तो यहाँ से फिर पानी अपने आप ही गंगा मैया प्रकट होगी। तो राजा बैन सिंह को बोला महाराज सतगुरु रविदास महाराज भी राजन जहाँ जहाँ तक बगले भाग ले तुम घोड़ा पे चढ़ के वहाँ 20 किले दूर बगे बैन सिंह राजा जी। तो वहाँ फिर वहाँ तक गंगा मैया उसके पीछे पीछे दौड़ती चली गई। फिर उसने महाराज ने पहले बोला था भी पीछे मुड़ के मत देखना, तो उसने सोचा भी सतगुरु रविदास महाराज झूठ तो नहीं बोल रहे। उसने पीछे मुड़ के देखा, फिर 20 किले चलकर गंगा मैया वहीं पे समा गई। सतगुरु महाराज 1515 ईस्वी में महाराज जी यहाँ पे आए थे।
ਠੀਕ ਹੈ ਜੀ, ਇਹ ਉਹਨਾਂ ਦੇ ਗੂਠੇ ਨਾਲ ਪਾਣੀ ਜਲ ਨਿਕਲਿਆ ਜੀ?
हाँ जी, हाँ जी, महाराज ने अपने गुट्ठे नाल पत्थर हटाया ਸੀ, तो सतगुरु महाराज ने जब से ये गंगा मैया प्रगट हुई है।
ਠੀਕ ਹੈ ਜੀ।
हाँ जी।
ਧੰਨਵਾਦ ਜੀ। ਅਸੀਂ ਇੱਥੇ ਆ ਗਏ ਸੀਗੇ, ਸਾਡੇ ਨਾਲ ਬਾਬਾ ਜੀ ਹੈ ਜਿਹੜੇ ਮੁੱਖ ਸੇਵਾਦਾਰ ਆ, ਇਹਨਾਂ ਤੋਂ ਇਤਿਹਾਸ ਪੁੱਛਦੇ ਆ ਇਸ ਸਥਾਨ ਦਾ ਇਤਿਹਾਸ ਕੀ ਆ। ਬਾਬਾ ਜੀ ਸਤਿ ਸ਼੍ਰੀ ਅਕਾਲ ਜੀ। ਬਾਬਾ ਜੀ, ਕੀ ਇਤਿਹਾਸ ਆ ਜੀ ਬਾਬਾ ਜੀ ਦਾ ਇੱਥੇ?
ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਇਤਿਹਾਸਿਕ ਧਰਮ ਸਥਾਨ ਹੈ। ਔਰ ਪਿਆਰੀ ਸਾਧ ਸੰਗਤ ਜੀਓ, 29 ਮਈ 1983 ਨੂੰ ਆਲ ਇੰਡੀਆ ਆਦਿ ਧਰਮ ਮਿਸ਼ਨ ਦੇ ਜੋ ਬਾਨੀ ਹੈ ਬਾਬਾ ਬੰਤਾ ਰਾਮ ਖੇੜਾ ਜੀ, ਉਹਨਾਂ ਦੀ ਟੀਮ ਨੇ ਇਸ ਸਥਾਨ ਦੀ ਖੋਜ ਕਰੀ ਔਰ ਸਾਰੇ ਭਾਰਤ ਨੂੰ ਦੱਸਿਆ, ਦੁਨੀਆ ਨੂੰ ਦੱਸਿਆ ਕਿ ਸਤਿਗੁਰੂ ਰਵਿਦਾਸ ਮਹਾਰਾਜ ਜੀ ਖੁਰਾਲਗੜ੍ਹ ਸਾਹਿਬ ਵਿਖੇ ਆਏ ਹੈ। ਤੋ ਸਾਧ ਸੰਗਤ ਜੀਓ, ਇਹ ਚੰਬਾ ਜ਼ਿਲ੍ਹੇ ਦੀ ਰਿਆਸਤ ਸੀ, ਅੱਜ ਤਾਂ ਅਲੱਗ-ਅਲੱਗ ਵੰਡ ਹੋ ਗਿਆ। ਜਦੋਂ ਸਤਿਗੁਰੂ ਮਹਾਰਾਜ ਇੱਥੇ ਆਏ ਆ ਤਾਂ ਚੰਬਾ ਜ਼ਿਲ੍ਹਾ ਦੀ ਇਹ ਰਾਜਾ ਬੈਨ ਸਿੰਘ ਠਾਕੁਰ ਜੋ ਹੈ ਉਹਨਾਂ ਦੀ ਰਿਆਸਤ ਸੀਗੀ। ਔਰ ਉਹਨਾਂ ਦੇ ਰਾਜ ਦੇ ਵਿੱਚ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੂੰ ਜਦੋਂ ਉਹਨਾਂ ਨੇ ਕੈਦ ਕੀਤਾ, ਕਿਉਂਕਿ ਛੂਆਛਾਤ ਸੀ, ਜਾਤੀਵਾਦ ਸੀ, ਤੋ ਇਸ ਕਰਕੇ ਕੋਈ ਵੀ ਸੰਤ ਮਹਾਂਪੁਰਸ਼ ਰੱਬ ਦਾ ਨਾਂ ਨਹੀਂ ਸੀ ਲੈ ਸਕਦਾ। ਤੋ ਜਦੋਂ ਉਹਨਾਂ ਨੂੰ ਕੈਦ ਕਰਿਆ ਤਾਂ ਉਸ ਟਾਈਮ ਅਲੌਕਿਕ ਜਿਹੜੀ ਸ਼ਕਤੀ ਹੈ ਸਤਿਗੁਰੂ ਮਹਾਰਾਜ ਜੀ, ਕਿਉਂਕਿ ਖੁਦ ਪਰਮਾਤਮਾ ਭਗਵਾਨ ਸੀਗੇ, ਤਾਂ ਉਹਨਾਂ ਦੀ ਕਿਰਪਾ ਦੇ ਨਾਲ ਜੋ ਉਹਨਾਂ ਨੂੰ ਹੁਕਮ ਕਰਿਆ ਤੁਸੀਂ ਚੱਕੀ ਚਲਾਣੀ ਹੈ, ਤਾਂ ਚੱਕੀ ਆਪਣੇ ਆਪ ਚੱਲੀ, ਤੋ ਜਿਹੜੀ ਅੱਜ ਬਿਰਾਜਮਾਨ ਹੈ। ਤੋ ਸਾਧ ਸੰਗਤ ਜੀ, ਉਹ ਜਦੋਂ ਫਿਰ ਉੱਥੋਂ ਰਾਜੇ ਨੇ ਬੇਨਤੀ ਕਰੀ, ਪਤਾ ਲੱਗਿਆ ਵੀ ਰੱਬ ਹੈ, ਮੈਂ ਗਲਤੀ ਕਰ ਲਈ ਹੈ, ਤਾਂ ਉਹਨਾਂ ਨੇ ਬੇਨਤੀ ਕਰੀ ਵੀ ਸਤਿਗੁਰੂ ਜੀ, ਵੀ ਪਾਣੀ ਦੀ ਬਹੁਤ ਘਾਟ ਹੈ, ਜਲ ਦੀ ਘਾਟ ਹੈ, ਇਸ ਕਰਕੇ ਕਿਰਪਾ ਕਰੋ, ਅਨਾਜ ਦੀ ਘਾਟ ਹੈ। ਤਾਂ ਗੁਰੂ ਮਹਾਰਾਜ ਜੀ ਨੇ ਅਲੌਕਿਕ ਸ਼ਕਤੀ ਦੇ ਨਾਲ ਨਾਲ ਜਦੋਂ ਰਾਜਾ ਬੈਨ ਸਿੰਘ ਜੀ ਨਾਲ ਲੈ ਕੇ ਆਏ, ਤਾਂ ਜਦੋਂ ਇੱਥੇ ਆਏ ਜਿੱਥੇ ਅੱਜ ਸਰੋਵਰ ਸਾਹਿਬ ਹੈ, ਜਿੱਥੇ ਸੰਗਤਾਂ ਲੱਖਾਂ ਦੇ ਹਿਸਾਬ ਨਾਲ ਆਉਂਦੀਆਂ ਔਰ ਆਪਣੇ ਦੁੱਖ ਦਲਿੱਦਰ ਦਾ ਨਾਸ਼ ਹੁੰਦਾ ਇੱਥੇ। ਤਾਂ ਜਦੋਂ ਇੱਥੇ ਆਏ ਤਾਂ ਸਤਿਗੁਰੂ ਰਵਿਦਾਸ ਜੀ ਨੇ ਕਿਹਾ ਰਾਜਾ ਬੈਨ ਨੂੰ ਵੀ ਇਹ ਪੱਥਰ ਨੂੰ ਹਿਲਾਓ। ਜਦੋਂ ਉਹਨਾਂ ਤੋਂ ਨਹੀਂ ਹਿੱਲਿਆ ਤਾਂ ਸਤਿਗੁਰੂ ਮਹਾਰਾਜ ਨੇ ਜਿਉਂ ਹੀ ਆਪਣਾ ਪੈਰ ਟੱਚ ਕਰਿਆ, ਸੱਜੇ ਅੰਗੂਠੇ ਨੂੰ ਟੱਚ ਕੀਤਾ, ਤਾਂ ਉੱਥੋਂ ਜਲ ਦਾ ਫੁਆਰਾ ਉੱਠਿਆ। ਤੋ ਇਹ ਅੱਜ ਨਿਰੰਤਰ ਜਿਹੜਾ ਜਾ ਕੇ ਲਗਭਗ 600 ਸਾਲਾਂ ਤੋਂ ਇਸੇ ਤਰ੍ਹਾਂ ਚੱਲ ਰਿਹਾ ਜਲ। ਔਰ ਤੇ ਅੱਗੇ ਜਦੋਂ ਫਿਰ ਅੱਗੇ ਫਰਿਆਦ ਕੀਤੀ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ, ਤੇ ਇਹ ਜਿਹੜਾ ਜਲ ਹੈ, ਉਹਨੇ ਕਿਹਾ ਵੀ ਜਿੱਥੇ ਤੱਕ ਰਾਜਾ ਜਾਏਗਾ ਤੇਰੇ ਪਿੱਛੇ ਆਏਗਾ, ਪਰ ਭਰਮ ਨਾ ਕਰੀਂ। ਸਤਿਗੁਰੂ ਮਹਾਰਾਜ ਜੀ ਨੇ ਇਸ ਹੁਕਮ ਨੂੰ ਰਾਜਾ ਜੀ ਅੱਗੇ ਚੱਲੇ, ਜਦੋਂ ਦੇਖਿਆ ਤਾਂ ਪਿੱਛੇ ਮੁੜ ਕੇ ਦੇਖ ਲਿਆ ਵੀ ਜਲ ਆਉਂਦਾ ਤਾਂ ਉੱਥੇ ਜਲ ਰੁਕ ਗਿਆ, ਜਿੱਥੇ ਜਲ ਇੱਥੋਂ ਚੱਲਦਾ ਹੈ ਤੇ ਜਾ ਕੇ 300-400 ਮੀਟਰ ਤੇ ਜਾ ਕੇ ਅੱਗੇ ਸਮਾਪਤ ਹੋ ਜਾਂਦਾ ਹੈ, ਅੱਗੇ ਨਹੀਂ ਜਾਂਦਾ। ਤੇ ਇਸ ਕਰਕੇ ਇਸ ਤੋਂ ਬਾਅਦ ਜਦੋਂ ਅਸੀਂ ਇਸ ਨੂੰ ਸ਼ੁਰੂ ਕਰਿਆ, ਇਸ ਨੂੰ ਬਣਾਉਣਾ ਸ਼ੁਰੂ ਕਰਿਆ, ਕਮੇਟੀ ਬਣੀ, ਤਾਂ ਇੱਥੇ ਥੋੜ੍ਹਾ ਜਿਹਾ ਵਿਵਾਦ ਹੋਇਆ ਜ਼ਮੀਨ ਦਾ, ਤਾਂ ਇਹ ਜਿਹੜਾ ਜਿੱਥੇ ਦੁੱਧ ਸਰੋਵਰ ਹੈ ਇਹਨੂੰ ਢਾਹ ਦਿੱਤਾ ਗਿਆ ਇੱਥੇ, ਕਿਉਂਕਿ ਅਸੀਂ ਇੱਕ ਸ਼ੈੱਡ ਬਣਾ ਰਹੇ ਸੀ ਸੰਗਤ ਨੂੰ ਇਸ਼ਨਾਨ ਕਰਨ ਵਾਸਤੇ, ਲੇਡੀ ਨੂੰ ਇਸ਼ਨਾਨ ਕਰਨ ਵਾਸਤੇ।
ਜੀ,
ਤਾਂ ਫਿਰ ਕੁਦਰਤੀ ਫਿਰ ਇੱਕ ਅਲੌਕਿਕ ਸ਼ਕਤੀ ਹੋਈ ਜਿੱਥੇ ਦੁੱਧ ਦੀ ਧਾਰਾ ਵਗੀ। ਅੱਜ ਹਜ਼ਾਰਾਂ ਹੀ ਸੰਗਤਾਂ ਇੱਥੇ ਆਉਂਦੀਆਂ ਔਰ ਨਤਮਸਤਕ ਹੁੰਦੀਆਂ, ਔਰ ਅੱਜ ਵਿਸ਼ਵ ਪੱਧਰ 'ਤੇ ਸ਼੍ਰੀ ਚਰਨ ਗੰਗਾ ਦਾ ਨਾਂ ਹੈ ਔਰ ਸੰਗਤਾਂ ਆ ਕੇ ਆਪਣੇ ਜੀਵਨ ਨੂੰ ਸਫਲ ਕਰਦੀਆਂ ਜੀ। ਜੈ ਗੁਰਦੇਵ ਜੀ।
ਜੈ। ਦੋਸਤੋ, ਇਹ ਇਤਿਹਾਸ ਆ ਇਹ ਜਿਹੜਾ, ਤੁਸੀਂ ਵੱਧ ਤੋਂ ਵੱਧ ਵੀਡੀਓ ਸ਼ੇਅਰ ਜ਼ਰੂਰ ਕਰਿਓ। ਧੰਨਵਾਦ।